दस हजार रुपये ਲੁਧਿਆਣਾ ਜ਼ਿਲ੍ਹਾ ਅਦਾਲਤ ਦੇ ਵਿੱਚ ਸਮਾਜ ਸੇਵੀ ਅਤੇ ਬਲੌਗਰ ਪੰਨਾ ਸਿੱਧੂ ਨੂੰ ਪੇਸ਼ ਕੀਤਾ ਗਿਆ ਜਿੱਥੇ ਅਦਾਲਤ ਨੇ ਅਗਲੀ 6 ਤਰੀਕ ਪਾਈ ਹੈ ਇਥੇ ਇਹ ਵੀ ਦੱਸ ਦਈਏ ਕਿ ਪੰਨਾ ਸਿੱਧੂ ਦਾ 3 ਦਿਨਾਂ ਪੁਲਿਸ ਨੇ ਗ੍ਰਿਫਤਾਰੀ ਤੋਂ ਬਾਅਦ ਰਿਮਾਂਡ ਵੀ ਹਾਸਲ ਕੀਤਾ ਸੀ ਅਤੇ ਅੱਜ ਸਮਰਥਕਾਂ ਨੇ ਪਹੁੰਚ ਜਿੱਥੇ ਪੰਨਾ ਸਿੱਧੂ ਦੇ ਹੱਕ ਵਿੱਚ ਨਾਅਰਾ ਮਾਰਿਆ ਤਾਂ ਉੱਥੇ ਹੀ ਕਿਹਾ ਕਿ ਪੰਨਾ ਸਿੱਧੂ ਲੋਕਾਂ ਦੇ ਹੱਕ ਵਿੱਚ ਖੜਦਾ ਹੈ ਤਾਂ ਉਸ ਦੇ ਨਾਲ ਸਰਕਾਰ ਤੱਕਾ ਕਰ ਰਹੀ ਹੈ ਕਿਉਂਕਿ ਉਸ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਦੇ ਚਲਦਿਆਂ ਉਸ ਨੂੰ ਨਿਆਂ ਮਿਲਣਾ ਚਾਹੀਦਾ ਹੈ ਉਧਰ ਉਹਨਾਂ ਕਹਿੰਿਆ ਕਿ ਅਗਲੀ 6 ਤਰੀਕ ਪਈ ਹੈ ਹੁਣ ਦੇਖਣਾ ਹੋਵੇਗਾ ਕਿ ਭਾਨਾ ਸਿੱਧੂ ਦੀ ਜ਼ਮਾਨਤ ਅਰਜੀ ਕਦੋਂ ਲੱਗਦੀ ਹੈ ਦੇਖੋ ਜੀ ਕਹਿਣ ਵਾਲੀ ਗੱਲ ਤੇ ਆ ਵੀ ਕਹਿਣ ਆਈ ਗੱਲਾਂ ਤਾਂ ਸਮਝ ਤੋਂ ਬਾਹਰ ਨੇ ਜਿਹੜਾ ਇਹ ਪਰਚਾ ਕਰਾਇਆ ਨਾ ਔਰਤ ਕਿਹਾ ਉਹਦੇ ਮੈਥੋਂ 10000 ਰੁਪਏ ਆ ਭਾਨੇ ਨੇ ਮੰਗਿਆ ਤੁਖ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਸਾਡਾ ਵੀ ਕਾਫੀ ਜੀ ਤਦਨਾ ਬਾ ਹੈ ਤੁਹਾਨੂੰ ਬੱਡੇ ਭਰਾਵਾਂ ਨੂੰ ਮੰਨਦਾ ਇਹਦੇ ਵਿੱਚ ਸਾਰੀਆਂ ਬੇਮਨ ਯਾਦਗੱਲਾਂ ਇੱਕ ਵੀ ਰੱਤੀ ਜਨੀਤ ਗੱਲ ਸਕੀ ਸਰਿੰਦਾ ਭਈ ਅਭਿਜਿਤ ਜੁਨੇ ਫਿਰ ਦੱਸਿਆ ਦਹੀਂ ਜਾਮ ਲੱਗ ਰਿਹਾ ਨਾ ਦੱਸੋ ਕਿਹੜੇ ਆ ਕਿਹੜੇ ਕਿਹੜੇ ਅਫਸਰਾਂ ਦੇ ਨਾਲ ਉਹਨਾਂ ਨੇ ਪੁਲਿਸ ਕੋਲੋਂ ਜਿਹੜਾ ਪੱਤਾ ਦਰਜ ਕੀਤਾ ਗਾਇਜ਼ ਅੱਜ ਮੰਨਦੇ ਹੋਏ ਦੱਸੋ ਜਿੰਨਾ ਬੋਲੇ ਦੇਖੋ ਇੱਕ ਨੌਕ ਇੱਕ ਔਰਤ ਨੇ ਕਹਿਤਾ ਵੀ ਮੈਥੋਂ ਭਾਨੇ ਸਿੱਤੂ ਨੇ ਸਾਸਾ ਹਿਆਰ ਤੇ ਮਤ ਸਰਨਾਟ ਕਾਉਣ ਦਾ ਜਿੱਦਾਂ ਕਿ ਤਕਰੀਰ ਕਿੱਥੇ ਕਿਹਾ ਜਾਂਦਾ ਜਿਸੇ ਤੁਹਾਡੇ ਕੋਲ ਜਿਹੜੀ ਉਹਨਾਂ ਦੇ ਜਦੋਂ ਗੱਲ ਕਰਦੇ ਕਿਸੇ ਨਾਲ ਰਿਕਾਰਡਿੰਗ ਵੀ ਕੀਤੀ ਜਾਂਦੀ ਕਿ ਉਹ ਤੁਹਾਡੇ ਕੋਲ ਜਿਹੜੀ ਰਿਕਾਰਡਿੰਗ ਵਗੈਰਾ ਸੀ ਜੇ ਕੋਈ ਸਪੈਸੀਫਿਕ ਤਕਰੀਰ ਹੁੰਦੀ ਹੈ ਕਰਾਂਗੇ ਜੀ ਕੋਈ ਨਹੀਂ ਉਹਨਾਂ ਨੂੰ ਕਰਮ ਤੋਂ ਕਰਾਂਗੇ ਇਹਨੇ ਪੈਸੇ ਲੈਣੇ ਸੀ ਉਹ ਉਹ ਵੀ ਕਰਨਗੇ ਇਸ ਔਰਤਿਆਂ ਤੋਂ ਤੌਰ ਨਾ ਪੰਨਿਆਂ ਨੇ ਇਹ ਇਸ ਔਰਤ ਤੋਂ ਉਹਨਾਂ ਬੰਦਿਆਂ ਨੇ 15 ਲੱਖ ਤੇ 40000 ਰੁਪਏ ਲੈਣਾ ਸੀ ਦੇਖੋ ਅਸੀਂ ਇਹਨੇ ਸਮਾਜ ਸੇਵੀ ਕਰਕੇ ਫੋਨ ਕਰਤਾ ਕਿ ਯਾ ਭਾਈ ਇਹਨੇ ਗਰੀਬ ਬੰਦੇ ਨੇ ਉਹਦੇ ਪੈਸੇ ਦੇ ਦੋ। ਆਹੀ ਗੱਲ ਕਹੀ ਆ। ਉਹਨਾਂ ਨੇ ਇੱਕ ਮੁੱਦਾ ਬਣਾਤਾ ਵੀ 10000 ਰੁਪਇਆ ਮੰਗਦੇ ਨੇ। ਇਹ ਹੋ ਨਹੀਂ ਸਕਦਾ। ਜੇ ਤੁਹਾਨੂੰ ਅੱਜ ਇਨਸਾਫ ਨਾ ਮਿਲਿਆ ਅਗਲਾ ਸਟੈਪ ਚੁੜਕਣਾ। ਦੇਖੋ ਜੀ ਇਨਸਾਫ ਦੋ ਗੱਲਾਂ ਦੀ ਵਿਚੇਰੀ ਆ। ਇੱਕ ਸਰਕਾਰ ਦੀ ਵਿਚੇਰੀ ਆ। ਧਰਤੀ ਤੇ ਰੱਬ ਜਿਹਨੂੰ ਕਹਿੰਦੇ ਆ ਸਰਕਾਰ। ਇੱਕ ਉੱਪਰ ਪਰਮਾਤਮਾ ਦੀ ਵਿਚੇਰੀ ਆ। ਇਨਸਾਫ ਤਾਂ ਕਿੱਦੋਂ ਮਿਲਣਾ ਹੀ ਆ। ਸੱਚ ਦਬਤ ਹੋਣੀ ਸੱਚ ਨੂੰ ਲੰਮਾ ਕੰਮ ਹੋ ਸਕਦਾ ਪਰ ਸੱਚ ਕਿਤੇ ਨਹੀਂ ਵੀ ਨਾ ਨਿਕਲੇ ਬਾਹਰ। ਜੋ ਸਿੱਧੂ ਸਾਹਿਬ ਨਾਲ ਹੋਇਆ ਉਹ ਜਰਾਸਾ ਟੱਕਾ ਹੋਇਆ ਠੀਕ ਹੈ ਇੱਕ 10000 ਰੁਪਏ ਦਾ ਇਲਜ਼ਾਮ ਲਾਉਣਾ ਠੀਕ ਹੈ ਮੈਂ ਮੌਜੂਦਾ ਸਰਪੰਚਾ ਅੱਥੇ ਕੋਡ ਦੁਨੇ ਪੈਂਦਾ ਘੱਟ ਤੋਂ ਘੱਟ 10000 ਰੁਪਏ ਦੀ ਗੱਲ ਕਰਦੇ ਨੇ 10000 ਰੁਪਏ ਤਾਂ ਸਾਡਾ ਚਾਹਤੀ ਲੱਗੇਗਾ ਉੱਥੇ ਬਾਬੇ ਨਾਨਕ ਦੀ ਅਹੀਂ ਜੀ ਕਿਰਪਾ ਹੈ ਅੱਜ ਦੂਜਾ ਤੀਜਾ ਦਿਨ ਹੋ ਗਿਆ ਜੇ ਕਿਸੇ ਏਜੰਟ ਤੋਂ ਪੈਸਾ ਲੈਂਦਾ ਹੁੰਦਾ ਇੱਥੇ ਅੱਜ ਖੜਨ ਦੀ ਥਾਂ ਨਹੀਂ ਸੀ ਮਿਲਨੀ ਕਿਸੇ ਨੂੰ ਕਿਉਂਕਿ ਏਜੰਟ ਸਭ ਤੋਂ ਜ਼ਿਆਦਾ ਤਿੱਖੀ ਨੋਚ ਵਾਲੇ ਸਭ ਤੋਂ ਜ਼ਿਆਦਾ ਤੇਜ਼ ਬੰਦੇ ਹੁੰਦੇ ਆ ਪਰ ਅਸੀਂ ਅੱਜ ਵੀ ਪਹਿਲਾਂ ਪਰਸੋਂ ਵੀ ਅਸੀਂ ਇਹ ਗੱਲ ਕਹੀ ਸੀ ਵੀ ਇਹ ਸਾਨੂੰ ਕੋਈ 5 ਰੁਪਏ ਸਾਬਤ ਕਰ ਦੇ ਠੀਕ ਹੈ ਅਸੀਂ ਜੋ ਜੋ ਸਾਨੂੰ ਪਬਲਿਕ ਸਜ਼ਾ ਦੂ ਅਸੀਂ ਉਹ ਸਜ਼ਾ ਭੁਗਤਣ ਨੂੰ ਤਿਆਰ ਆਂਗੇ ਇਹ ਕਿੱਦਾਂ ਲੱਗਦਾ ਜਦੋਂ ਵੀ ਕਿਹਾ ਜਾਂਦਾ ਤਕਰੀਬੋਂ ਦੇ ਏਜੰਟਾ ਬੋਲੋ ਜਿਹਨਾਂ ਤੇ ਤੁਹਾਡੇ ਤੇ ਇਲਜ਼ਾਮ ਲਾਇਆ ਗਿਆ ਉਹ ਏਜੰਟਾ ਉਹਨਾਂ ਜਾਨੀ ਕਿ ਸਿਆਸਤ ਤੇ ਖੜੀ ਗਈਆਂ ਕਿ ਕਾਹਦੇ ਦੇਖੋ ਜਿਹੜਾ ਸੱਚ ਦੀ ਆਵਾਜ਼ ਅੱਜ ਦਿੰਦਾ ਹੈ ਉਹਨੂੰ ਦੱਬਿਆ ਜਾ ਰਿਹਾ ਸਰਕਾਰਾਂ ਆਈਆਂ ਨੇ ਆਉਂਦੀਆਂ ਰਹਿਣਗੀਆਂ ਪਰ ਇਹ ਸਰਕਾਰ ਥੋੜਾ ਜਿਹਾ ਜ਼ਿਆਦਾ ਧੱਕਾ ਕਰ ਰਹੀ ਹੈ ਜਿਹੜੇ ਸਰਕਾਰਾਂ ਨੇ ਇਹ ਨਹੀਂ ਚਾਹੁੰਦੇ ਵੀ ਕਿਤੇ ਕਚਹਿਰੀ ਲੱਗੇ ਇਹ ਨਹੀਂ ਚਾਹੁੰਦੇ ਵੀ ਕਿਤੇ ਕਚਹਿਰੀ ਲੱਗੇ ਇਹਨਾਂ ਨੂੰ ਵੀ ਸਾਡਾ ਠੰਕਾ ਵਜੇ ਪਰ ਲੋਕਾਂ ਨਾਲ ਇੰਨਾ ਤੱਕਾ ਹੋ ਰਿਹਾ ਕਿਸੇ ਦਾ 20 ਲੱਖ ਹੈ ਕਿਸੇ ਦਾ 30 ਲੱਖ ਹੈ ਕਿਸੇ ਦਾ 40 ਲੱਖ ਰੁਪਏ ਮੈਂ ਮੌਜੂਦਾ ਸਰਪੰਚ ਦੇ ਹੋਣ ਦੇ ਨਾਤੇ ਵੀ ਮੈਂ ਆਪ ਆਪ ਬਹਿੰਦੇ ਰਹਾਂ ਭਾਈ ਨਾਲ ਕਿ ਘੱਟ ਤੋਂ ਘੱਟ 50 ਲੱਖ ਰੁਪਏ ਦਾ ਖੁਦ ਮੈਂ ਮੜਵਾਤਾ ਹੂ ਜਿਹੜੇ ਮੇਰੇ ਲਵੇ ਕੇਸ ਸੀ ਮੈਂ ਮੇਰੇ ਪਿੰਡ ਦੇ ਬੰਦੇ ਜਿੰਨੇ ਵੀ ਬਹਿੰਦੇ ਨੇ ਅਸੀਂ ਉੱਥੇ ਬਹਿੰਦੇ ਆ ਜਾਂ ਮੇਰੇ ਮਿਸਟਰ ਖੜੇ ਨੇ ਹਾਂ ਕੋਈ 5 ਰੁਪਏ ਸਾਫਤ ਕਰਕੇ ਦਿਖਾ ਦੇ ਜੀ ਗਲ ਵੜਾਉਣ ਨੂੰ ਤਿਆਰ ਸਰ ਜਿਹੜਾ 10000 ਦਾ ਇਨਜਾਮ ਲੱਗਾ ਸੀ ਉਹਦਾ ਕੋਈ ਐਵੀਡੈਂਸ ਮਿਲੇ ਨਹੀਂ ਕੋਈ ਨਹੀਂ ਕੋਈ ਫਰੂਫ ਨਹੀਂ ਮਿਲੇ ਕਿਸੇ ਨੂੰ ਕੋਈ ਫਰੂਫ ਨਹੀਂ ਮਿਲਿਆ ਜੇ ਕੋਈ ਫਰੂਫ ਸਾਬਤ ਕਰ ਦੇ ਤਾਂ ਅਸੀਂ ਗੱਲ ਲਾਉਣ ਨੂੰ ਤਿਆਰ ਆਂ ਗਣੀ ਤੁਸੀਂ ਪ੍ਰਸ਼ਾਸਨ ਤੋਂ ਜਾਂ ਕਾਨੂੰਨ ਤੋਂ ਕੀ ਮੰਗ ਚਾਹੁੰਦੇ ਆਂ ਅਸੀਂ ਕਾਨੂੰਨ ਤੋਂ ਹੀ ਮੰਗ ਕਰਦੇ ਆਂ ਵੀ ਸਾਨੂੰ ਨਾਂ ਬੋਲਣ ਦਿੱਤਾ ਜਾਵੇ ਜੇ ਕਾਨੂੰਨ ਹੀ ਸਭ ਦੇ ਲੋਕਾਂ ਦੇ ਪੈਸੇ ਮੜਵਾ ਦੇ ਜਿਹੜਾ 33 ਲੱਖ ਰੁਪਇਆ ਅੱਜ ਘਰੋਂ ਜੜੇ ਪਏ ਨੇ ਠੀਕ ਹੈ ਘਰ ਉੱਜੜ ਗਏ ਉਹਨਾਂ ਦੇ ਜੇ ਕਾਨੂੰਨ ਨਾ ਕਾਨੂੰਨ ਹੀ ਪੈਸੇ ਦਵਾਦੇ ਸਾਨੂੰ ਨਾ ਐਡੀ ਲੋਕਾਂ ਨੂੰ ਸਾਨੂੰ ਲੋਕਾਂ ਦੀ ਸੁਣਨੀ ਪੈਂਦੀ ਆ ਸਾਡੀ ਫੁੱਦਵਾਰ ਦਾ ਦਿਨ ਹੁੰਦਾ ਜਿੱਦੇ ਕਚੈਰੀ ਲੱਗਦੀ ਆ ਸਾਡੀ ਅਸੀਂ ਬੁੱਧਵਾਰ ਵਾਲੇ ਦਿਨ ਹੀ ਬੈਨੇ ਆ ਉੱਥੇ ਠੀਕ ਹੈ ਬੁੱਧਵਾਰ ਨੂੰ ਸਾਡੇ ਲੱਗੇ ਲੋਕ ਇੰਨੇ ਘਾ ਜਾਂਦੇ ਨੇ ਵੀ ਸਾਨੂੰ ਚਾਹ ਪੀਣ ਦਾ ਟਾਈਮ ਨਹੀਂ ਲੱਗਦਾ ਜੀ ਸਰ ਦੇ ਕੋਈ ਐਵੀਡੈਂਸ ਨਹੀਂ ਮਿਲਿਆ ਕਿੰਦੇ ਦਬਾਅ ਤੇ ਆ ਭਾਨਾ ਸਾਧ ਨੂੰ ਛੱਕਿਆ ਗਿਆ ਇਹ ਸਰਕਾਰਾਂ ਹੀ ਕਰਦੀਆਂ ਨੇ ਜੀ ਸਰਕਾਰਾਂ ਦੀ ਵੱਡੀ ਜਿਹੜੀ ਹੈਗੀ ਸਿਆਸਤਾਂ ਨੇ ਇਹ ਹੁਣ ਲੱਖਾ ਉਧਰ ਆਪਣੀ ਰੈਲੀ ਲੈ ਕੇ ਚੱਲ ਰਿਹਾ ਉਹਦੇ ਵਿੱਚ ਵਿਗਨ ਪਾਉਣ ਵਾਲੀਆਂ ਗੱਲਾਂ ਨੇ ਪਾਈ ਜੀ ਜਿਹੜੀ ਵੀ ਉਹ ਏਜੰਟ ਨੇ ਵੀ ਬਾਈ ਤੇ ਉਹ ਜਿਹੜਾ ਰੋਪ ਲਾਏਗਾ ਪੈਸਿਆਂ ਦਾ ਚੱਕਰ ਇਹ ਵੀ ਉਹਨੇ ਹੋ ਸਕਦਾ ਛੋਟੀ ਜੀ ਕਲਿੱਪ ਲੈ ਕੇ ਇੱਕ ਐਫ ਆਈ ਆਰ ਦਰਜ ਕਰਾਈ ਹੋਵੇ ਪਰ ਉਹਨੂੰ ਹਲੇ ਇਹ ਨਹੀਂ ਪਤਾ ਹੈਗਾ ਵੀ ਜਦੋਂ ਪਰਨਾ ਸਿੱਧੂ ਕਿਸੇ ਨੂੰ ਵੀ ਏਜੰਟ ਨੂੰ ਫੋਨ ਲਾਉਂਦਾ ਉਹਦੀ ਵੀਡੀਓ ਫੋਨ ਚੱਕਣ ਤੋਂ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਤੇ ਫੋਨ ਕੱਟਣ ਤੋਂ ਬਾਅਦ ਖਤਮ ਹੁੰਦੀ ਹੈ ਹਲੇ ਅਸੀਂ ਉਹਦੀ ਬਰੀਕੀ ਨਾਲ ਪਿਛਲੀਆਂ ਸਾਰਾ ਡਾਟਾ ਉਹਦਾ ਚੱਕਾਂਗੇ ਕਿਹਦੇ ਕਿਹਦੇ ਉਹਨੇ ਪੈਸੇ ਦੇਣੇ ਸੀ ਪੂਰੀਆਂ ਜਿਹੜੀਆਂ 4 4 5 5 ਮਿੰਟ ਦੀਆਂ ਵੀਡੀਓ ਨੇ ਉਹ ਤੁਹਾਡੇ ਸਾਰੇ ਤੁਹਾਡੇ ਮੀਡੀਆ ਕੋਲੇ ਵੀ ਹੋਣੀਆਂ ਲੋਕਾਂ ਦੇ ਸਾਹਮਣੇ ਵੀ ਹੋਣਗੀਆਂ ਉਹਨੇ ਹਰੇ ਪ ਰੀਕਵੈਸਟ ਵੀ ਕੀਤੀ ਹੋਊਗੀ ਵੀ ਤੂੰ ਪੈਸੇ ਮੋੜ ਕਿਸੇ ਗਰੀਬ ਬੰਦੇ ਦੇ ਪੈਸੇ ਫਸੇ ਉਹ ਚੀਜ਼ ਹਲੇ ਲੋਕਾਂ ਦੇ ਸਾਹਮਣੇ ਨਹੀਂ ਆਈ ਹਲੇ ਅਸੀਂ ਆ ਚੱਕਰ ਤੋਂ ਥੋੜਾ ਜਿਹਾ ਨਿਕਲ ਜਾਈਏ ਉਸ ਤੋਂ ਬਾਅਦ ਉਹ ਪਿਛਲਾ ਸਾਰਾ ਡਾਟਾ ਚੱਕਦੇ ਆ ਸਾਡੇ ਪੇਜਾਂ ਦੇ ਵੀ ਸਾਡੇ ਕੋਲੇ ਵੈਸੇ ਵੀ ਕੱਲਾ ਕੱਲਾ ਜਿਹੜਾ ਵੀ ਬੰਦਾ ਭਾਨੇ ਸਿੱਧੂ ਕੋਲੇ ਪੈਸੇ ਮੁੜਵਾਉਣ ਆਇਆ ਹੈ ਕਿਹਦੇ ਪੈਸੇ ਮੁੜੇ ਨੇ ਕਿਹੜੇ ਏਜੰਟ ਨੇ ਪੈਸੇ ਨਹੀਂ ਮੋੜੇ ਕਿਹੜੇ ਨੇ ਮੋੜੇ ਨੇ ਉਹ ਹਲੇ ਚੈਨਲਾਂ ਤੇ ਨਹੀਂ ਹੈਗੀਆਂ ਪਬਲਿਕ ਵੀਡੀਓ ਪਰ ਉਹ ਡਾਟਾ ਸਾਡੇ ਕੋਲੇ ਸਾਰਾ ਪਿੰਨ ਡਰਾਈਵ ਦੇ ਵਿੱਚ ਸੇਵ ਪਿਆ ਹੈ ਅਸੀਂ ਕੱਲਾ ਕੱਲਾ ਦੇਖ ਕੇ মিডিਆ ਦੇ ਸਾਹਮਣੇ ਲੈ ਕੇ ਆਵਾਂਗੇ ਵੀ ਉਹ ਕੁੜੀ ਨਾਲ ਪ੍ਰੋਪਰ ਗੱਲ ਕੀ ਹੋਈ ਹੈ ਸਾਡੇ ਕੋਲੇ ਫੁੱਲ ਰਿਕਾਰਡਿੰਗਾਂ ਨੇ ਉਹ ਚੀਜ਼ ਦੀ ਠੀਕ ਹੈ ਕਿ ਤੁਸੀਂ ਪਹਿਲਾਂ ਦੱਸਿਆ ਵੀ ਜਿਹੜੇ ਤੁਹਾਡੇ ਕੋਲ ਪਹਿਲਾਂ ਵੀਡੀਓ ਸੀਗੀਆਂ ਉਹ ਤੁਸੀਂ ਪਹਿਲਾਂ ਆਪਣੇ ਥਾਣੇ 'ਚ ਪੇਸ਼ ਵੀ ਕੀਤੀ ਸੀਗੀ ਕਾਨੂੰਨ ਕੋਲੇ ਅਸੀਂ ਹੁਣ ਸਾਰਾ ਡਾਟਾ ਪਿੱਛੋ ਚੱਕਾਂਗੇ ਨਾ ਵੀ ਕਿੰਨੀ ਤਰੀਕ ਨੂੰ ਉਹ ਕੁੜੀ ਨੂੰ ਕਿੰਨੇ ਵਾਰ ਫੋਨ ਲਾਇਆ ਜਿਹੜੀ ਉਹਨੇ ਕੰਪਲੇਂਟ ਦਿੱਤੀ ਹੋਈ ਹੈ ਉਹ ਤੇ ਉਹਨੇ ਡੇਟ ਵੀ ਹੈ ਬਕਾਇਦਾ ਦਿੱਤੀ ਹੋਈ ਉਹਦੀਆਂ ਅਸੀਂ ਸਾਰਾ ਡਾਟਾ ਕੱਢਾਂਗੇ ਵੀ ਉਹਨੂੰ ਕਿੰਨੇ ਵਾਰੀ ਫੋ ਕਿਹੜੀਆਂ ਚੀਜ਼ਾਂ ਉਹਨੇ ਨਹੀਂ ਦੱਸੀਆਂ ਹਲੇ ਆਪਦੇ ਬਾਰੇ ਵੀ ਉਹਨੂੰ ਰਿਕੁਐਸਟ ਵੀ ਕੀਤੀ ਸੀ ਇਹ ਨਹੀਂ ਹੈਗਾ ਵੀ ਜਿੱਦਾਂ ਪਾਨਾ ਸਿੱਧੂ ਨੇ ਧਮਕੀ ਦੇਤੀ ਵੀ ਤੂੰ ਪੈਸੇ ਮੋੜਦੀਆਂ ਜਾਂ ਨਹੀਂ ਮੋੜਦੀ ਇਹ ਨਹੀਂ ਕਿਹਾ ਹੋਊਗਾ ਕਿਸੇ ਨੂੰ ਪਾਨਾ ਸਿੱਧੂ ਸਿਰਫ ਇਹ ਕਹਿੰਦਾ ਤੂੰ ਪੈਸੇ ਦੇਣੇ ਨੇ ਤਾਂ ਦੇ ਇਹਨਾਂ ਦੇ ਠੀਕ ਹੈ ਨਹੀਂ ਦਿੰਦੀ ਤਾਂ ਅਗਲਾ ਧਰਨਾ ਲਾਊਗਾ ਅਗੇ ਫੇਰ ਹੀ ਕਿਸਨੇ ਧਰਨਾ ਲਾਇਆ ਸਾਡੇ ਬਾਹਰ ਤੇ ਨਹੀਂ ਕਿਸਨੇ ਧਰਨਾ ਲਾਇਆ ਸੋਡੇ ਕਿਸਨੇ ਧਰਨਾ ਲਾਇਆ ਕਿ ਜੇ ਕਿਸੇ ਨੇ ਪੈਸੇ ਲੈਣੇ ਨੇ ਫੇਰ ਹੀ ਧਰਨਾ ਲਾਉਂਦਾ ਅਗਲਾ ਕੇ ਕਿਸੇ ਦੀ ਐਨੀ ਜੁਰਤ ਥੋੜੀ ਹੈ ਕਿਸੇ ਦੇ ਬਾਹਰ ਤੇ ਬਹਿ ਜੂਗਾ 10 ਬੰਦੇ ਲੈ ਕੇ ਠੀਕ ਹੈ ਨਾ ਵੀਡੀਓ ਸਾਹਮਣੇ ਆਈ ਹੈ ਜੀ 15 ਲੱਖ ਰੁਪਏ ਦੀ ਵੀਡੀਓ ਸੀਗੀ ਉਹਨੇ ਪੈਸੇ ਭੰਨਾ ਜੀ ਨੇ ਪੈਸੇ ਵਾਪਸ ਮੁੜੇ ਸੀ ਉਹਨਾਂ ਨੇ ਕਿਹਾ ਜੀ ਆ ਜ ਉਹਨਾਂ ਵੱਲੋਂ ਕੋਈ ਚਾਹ ਪਾਣੀ ਦੇ ਵੀ ਪੈਸੇ ਲੈਣੇ ਤੂੰ ਲੈ ਸੌਦਾ ਬਤ ਲੇਕਿਨ ਉਹਨਾਂ ਨੇ ਵੀ ਇਹੀ ਕਿਹਾ ਉਹ ਝੂਠ ਵੀ ਬੋਲੇ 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 ਜਾ ਸਕਦਾ ਉਹ ਕੁੜੀ ਬੋਲੇ ਬਿਲਕੁਲ ਬੋਲਿਆ ਜਾ ਸਕਦਾ ਜੀ ਕੱਲਾ ਇੱਕ ਭਾਨੇ ਸਿੱਧੂ ਕੋਲੇ ਨਹੀਂ ਸਾਡੇ ਕੋਲੇ ਫੋਨ ਵੀ ਆਉਂਦੇ ਨੇ ਵੀ ਬਾਈ ਸਾਡੇ ਪੈਸੇ ਮੁੜ ਗਏ ਤੂੰ ਛੋਡਾ ਵਿੱਚ ਕੋਈ ਹੈਗਾ ਕੋਈ ਚਾਹ ਪਾਣੀ ਛੋਡਾ ਕਰ ਦੰਦੇ ਆ ਅਸੀਂ ਕਹਿੰਦੇ ਨੇ ਬਾਈ ਸੇਵ ਹੈ ਬਾਈ ਭਾਨਾ ਸਿੱਧੂ ਕਰਦਾ ਇੱਕ ਨਹੀਂ ਇਹ ਜਿਹਦੇ ਵੀ ਪੈਸ ਬੀ ਜਿਹਦੇ ਜਿਹਦੇ ਪੈਸੇ ਮੁੜੇ ਨੇ ਇੱਕ ਤੁਸੀਂ ਬੇਬੇ ਵੀ ਦੇਖੀ ਹੋਗੀ ਜਿਹੜੀ ਕਹਿੰਦੀ ਮੈਂ ਇਹਨੂੰ ਆਪਦਾ ਪੁੱਤ ਬਣਾ ਲੈਂਦੀ ਹਾਂ ਉਹਨਾਂ ਦਾ 5-6 ਲੱਖ ਰੁਪਈਆ ਵਾਪਸ ਉਹ ਬਈ ਕਿੰਨੇ ਕੇ ਪੈਸੇ ਮੁੜਾਉਣ ਉਹ ਲਿਖੇ ਪਏ ਨੇ ਬਈ ਸਾਡ ਲਵੇ ਅਜੇ ਅਜੇ ਉਲਝੇ ਹੋਏ ਆ ਉਸ ਤੋਂ ਬਾਅਦ ਚਲਾਉਣੀਆਂ ਵੀਡੀਓ ਸਾਰੀਆਂ ਵੀਡੀਓ ਚਲਾਵਾਂਗੇ ਅੱਜ ਵੀ ਸਾਡੇ ਕੋਲੇ ਇੱਥੇ ਸੌਣ ਨੂੰ ਵੀ ਅਸੀਂ ਮਲਾਉਨੇ ਆ ਉਹਨਾਂ ਨੂੰ 5-7 ਮਤਾਵਾ ਆਈਆਂ ਹੋਈਆਂ ਨੇ ਜਿਹੜੀਆਂ ਸਾਨੂੰ ਦੱਸਣੀਆਂ ਆ ਕਿ ਇਹਨਾਂ ਨੇ ਪੈਸੇ ਮੁੜੇ ਨੇ ਉਹਨਾਂ ਤੋਂ ਬਾਅਦ ਨੇ ਸਿੱਧੂ ਨੇ ਕੀ ਲੈ ਲਿਆ ਠੀਕ ਹੈ ਕੀ ਕਿਸੇ ਦਾ ਭਲਾ ਕਰਿਆ ਯਾਰ ਅਸੀਂ ਇੱਕ ਗੱਲ ਕਹਿੰਨੇ ਆ ਜੇ 1 ਰੁਪਿਆ ਵੀ ਕੋਈ ਸਾਫਤ ਕਰ ਦੇ ਭਾਨੇ ਸਿੱਧੂ ਤੇ ਭਾਨੇ ਸਿੱਧੂ ਦੀ ਪੂਰੀ ਟੀਮ ਤੇ ਸਾਡਾ ਗਾਲ ਜਿੱਥੇ ਮਰਜੀ ਲਾ ਦੇ ਆ ਕਿ ਕੋਈ 1 ਰੁਪਿਆ ਵੀ ਕਿਸੇ ਦਾ ਕੋਈ ਇਹੀ ਜੀ ਗੱਲ ਹੋਈ ਹੋਵੇ ਕਿ ਹੋ ਸਕਦਾ ਭਾਨਾ ਸਿੱਧੂ 10000 ਰੁਪਏ ਲੈ ਕੇ ਵਿਕ ਜਵੇ ਜਿਹੜਾ ਕਿ 10000 ਰੁਪਏ ਦੀ ਉਹਦੀ ਬੁੱਧਵਾਰ ਵਾਲੇ ਦਿਨ ਚਾਹ ਖੰਡ ਲੱਗ ਜਾਂਦੀ ਆ ਜਿਸ ਦਿਨ ਉਹਦੇ ਕੋਲੇ ਸਾਰੇ ਪੰਜਾਬ ਦੇ ਲੋਕ ਮਸਲੇ ਲੈ ਕੇ ਆਉਂਦੇ ਨੇ ਉਹ ਪੰਜਾਬ ਦੇ ਏਜੰਟਾ ਜਿਹੜੇ ਭ੍ਰਿਸ਼ਟ ਏਜੰਟਾ ਇਹਨਾਂ ਦੇ ਉਹ ਇਹਨਾਂ ਤੇ ਕਾਰਵਾਈ ਕਰਵਾ ਰਿਹਾ ਫੋਨ ਕਰਕੇ ਉਹਨੇ ਅਜ ਤੱਕ ਕਿੰਨੇ ਕੋਟ ਰੁਪਏ ਵਾਪਸ ਕਰਵਾਤਾ ਕਿ 117 ਮਿਲੀਅਨ ਮੈਂ 117 ਦੀ ਗੱਲ ਕਰੂੰਗਾ ਉਹਨਾਂ ਨੂੰ ਆਪਦੇ ਹਲਕੇ ਚ ਕੰਮ ਦੇਂਦੇ ਨੇ ਵੀ ਆਹ ਕਰਨ ਵਾਲੇ ਨੇ ਉਹਨਾਂ ਨੂੰ ਏਜੰਟ ਦੇਂਦੇ ਨਹੀਂ ਹਰੇਕ ਹਲਕੇ ਦੇ ਵਿੱਚ ਜਿਉਂਨੇ ਕੋਈ ਕੰਮ ਚੰਗਾ ਕਰਵਾਇਆ ਤਾਂ ਉਤੇ ਆ ਪਰਚਾ ਪਾ ਕੇ 384 ਉਹ ਵੀ 10000 ਰੁਪਏ ਦਾ ਇਲਜ਼ਾਮ ਇੱਕ ਔਰਤ ਵੱਲੋਂ ਲਗਾਇਆ ਗਿਆ ਜਦਕਿ ਸਾਡੇ ਕੋਲੇ ਦਿੱਲੀ ਇਹਦੇ ਕੋਲੇ ਹਰ ਰੋਜ਼ ਕਿੰਨੇ ਬੰਦੇ ਆਉਂਦੇ ਨੇ ਕਿੰਨੇ ਮਸਲੇ ਨਿਬੇੜਦਾ ਸੋ ਸਰਾਸਰ ਧੱਕਾ ਜੀ ਸਰਕਾਰ ਦਾ ਸਰ ਕੋਈ ਐਵੀਡੈਂਸ ਮਿਲਿਆ ਐਵੀਡੈਂਸ ਐਵੀਡੈਂਸ ਕੀ ਮਿਲਣਾ ਮੈਂ ਕਹਿੰਦਾ ਅੱਜ ਮੇਰੇ ਤੋਂ ਮੇ ਤੋਂ ਸ਼ਖਬੀਰ ਬਾਦਲ ਨੇ ਮੰਗਿਆ ਮੇ ਤੋਂ ਭਗਵਾਨ ਤਮਨ ਨੇ ਮੰਗਿਆ ਐਵੀਡੈਂਸ ਉਹਦਾ ਜਾਂਚ ਪੜਤਾਲ ਹੋਊਗੀ ਫੇਰ ਇਕੜ ਤਾਂ ਜਿਹੜਾ 3 ਦਿਨ ਹੋ ਗਏ ਉਹਨੂੰ ਅਰੈਸਟ ਕੀਤੇ ਨੂੰ ਆ ਤੁਸੀਂ ਦੇਖਿਆ ਕਿੰਨਾ ਧੱਕਾ ਕਰਕੇ ਪੁਲਿਸ ਲੈ ਕੇ ਗਈ ਆ ਕੀ ਪੁਲਿਸ ਪੁਰਾਣੇ ਆਪਦੇ ਅੰਦਾਜ਼ ਤੇ ਦਿਖਾਉਣਾ ਚਾਹੁੰਦੀ ਹੈ ਜਿੱਦਾਂ ਇੰਨੀ ਤੱਕੇਸ਼ਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਬਹੁਤ ਨਿੰਦਣਯੋਗ ਬੰਨ ਵੱਲੋਂ ਵੀ ਕਿਹਾ ਜਾ ਰਿਹਾ ਪੁਲਿਸ ਬਹੁਤ ਧੱਕਾ ਕਰ ਰਹੀ ਹੈ ਬਿਲਕੁਲ ਧੱਕਾ ਕਰੀ ਰਹੀ ਹੈ ਤੁਸੀਂ ਦੇਖ ਰਿਹਾ ਜੀ ਕਿਸ ਤਰੀਕੇ ਨੂੰ ਧੱਕਾ ਮਾਰ ਕੇ ਉਹਨੂੰ ਗੱਡੀ ਚ ਪ ਇਹ ਬੋਲਣ ਦੀ ਆਜ਼ਾਦੀ ਆ ਇਸ ਤਰੀਕੇ ਆਮ ਇਨਸਾਨ ਨਾਲ ਧੱਕਾ ਕਰਨਗੇ ਇਹ ਸਮਝ ਨਹੀਂ ਆਉਂਦੀ ਜਿੱਦਾਂ ਅਸੀਂ ਕਿਤੇ ਅਫਗਾਨਿਸਤਾਨ ਵਰਗੇ ਦੇਸ਼ੇ ਵਿੱਚ ਰਹਿ ਰਹੇ ਹੁਈਏ ਇੰਨਾ ਧੱਕਾ ਸ਼ਰਮ ਧੱਕਾ ਕੋਈ ਸੁਣਵਾਈ ਨਹੀਂ ਤੁਸੀਂ ਦੇਖ ਹੀ ਲਿਆ ਹੁਣ ਜੱਜ ਸਾਹਿਬ ਨੇ 6 ਤਰੀਕ ਪਾਈ ਆ ਤੇ ਉਮੀਦ ਆ ਵੀ 6 ਨੂੰ ਸਾਨੂੰ ਬੇਲ ਮਿਲ ਜੂਗੀ ਸਰ ਜਿਹੜਾ ਕੋਈ ਨਹੀਂ ਬੰਦਾ ਵਧੀਆ ਕੰਮ ਕਰਦਾ ਉਹਨਾਂ ਹੀ ਧੱਕਾ ਕੀਤਾ ਜਾਂਦਾ ਬਿਲਕੁਲ ਜੀ ਤੁਸੀਂ ਦੇਖੋ ਸੱਚ ਬੋਲ ਕੇ ਦੇਖੋ ਸੱਚ ਵਾਲੇ ਰਾਹ ਤੇ ਕੰਡੇ ਆ ਤੇ ਬਿਲਕੁਲ ਕੰਡਿਆਂ ਤੇ ਤੁਰਨਾ ਪੈ ਰਿਹਾ ਭੰਡਾ ਭਾਨਾ ਹੁਣ ਸੱਚ ਬੋਲਦਾ ਸੀ ਤਾਂ ਦੇਖ ਲਓ ਕੀ ਹਾਲ ਕਰਤਾ ਉਹਦਾ ਜੱਕੇ ਅੰਦਰ ਮਾਰਿਆ ਪਰਚਾ ਕਰਤਾ ਹੁਣ ਇਹ ਨਹੀਂ ਹਜੇ ਸਾਨੂੰ ਜੋ ਪਤਾ ਲੱਗਿਆ ਕਿ ਇਹਦੇ 2-4 ਪਰਚੇ ਹੋਰ ਵੀ ਪਾ ਸਕਦੇ ਅੰਦਰੋਂ ਅੰਦਰ ਤਾਜ ਉਹਦੀ ਜਿਹੜੀ ਜ਼ਮਾਨਤ ਆ ਉਹ ਨਾ ਹੋਵੇ